ਸ਼ਲੋਕ। ਲੋਇਣ ਲੋਈ ਡਿਠ, ਪਿਆਸ ਨ ਬੁਝੈ ਮੂ ਘਣੀ। ਲੋਇਣ ਲੋਈ ਡਿਠ, ਪਿਆਸ ਨ ਬੁਝੈ ਮੂ ਘਣੀ। ਨਾਨਕ ਸੇ ਅਖੜੀਆਂ ਬੇਅੰਨ, ਜਿਨੀ ਡਿਸੰਦੋ ਮਾ ਪਿਰੀ।
ਸਾਧ ਸੰਗਤ ਜੀ, ਖਿਆਲ ਕਰਨਾ ਜਿਵੇਂ ਉਚਾਰਨ ਕੀਤਾ ਗਿਆ ਹੈ। ਲੋਇਣ ਲੋਈ ਡਿਠ, ਪਿਆਸ ਨਾ ਬੁਝੈ ਮੂੰਹ ਘਣੀ। ਮੂੰਹ ਪਾਠ ਨਹੀਂ ਹੈ, ਮੂੰਹ ਹੈ। ਟਿੱਪੀ ਨਹੀਂ ਲਿਖੀ ਸਤਿਗੁਰਾਂ ਨੇ। ਪਿਆਸ ਨਾ ਬੁਝੈ ਮੂੰਹ ਘਣੀ, ਇੱਥੇ ਮੂੰਹ ਨਹੀਂ ਬੋਲ ਜਾਣਾ, ਇਹ ਗਲਤੀ ਆਮ ਹੁੰਦੀ ਹੈ। ਇਸੇ ਤਰ੍ਹਾਂ ਨਾਨਕ ਸੇ ਅਖੜੀਆਂ ਬੇਅੰਨ, ਜਿਨੀ ਡਿਸੰਦੋ ਮਾ ਪਿਰੀ। ਮਾਂ ਪਿਰੀ ਨਹੀਂ ਕਹਿਣਾ, ਮਾ ਪਿਰੀ, ਬਿੰਦੀ ਤੋਂ ਬਿਨਾਂ ਉਚਾਰਨ ਕਰਨਾ ਹੈ, ਮਾ ਪਿਰੀ। ਹਾਂਜੀ।
ਲੋਇਣ ਲੋਈ ਡਿਠ, ਪਿਆਸ ਨ ਬੁਝੈ ਮੂ ਘਣੀ। ਨਾਨਕ ਸੇ ਅਖੜੀਆਂ ਬੇਅੰਨ, ਜਿਨੀ ਡਿਸੰਦੋ ਮਾ ਪਿਰੀ। ਸ਼ੰਤ। ਜਿਨੀ ਹਰ ਪ੍ਰਭ ਡਿਠਾ, ਤਿਨ ਕੁਰਬਾਣੇ RAM। ਸੇ ਸਾਚੀ ਦਰਗਹਿ ਭਾਣੇ RAM। ਠਾਕੁਰ ਮਾਨੇ ਸੇ ਪ੍ਰਧਾਨੇ, ਹਰ ਸੇਤੀ ਰੰਗ ਰਾਤੇ। ਹਰ ਰਸਹਿ ਅਘਾਏ ਸਹਿਜ ਸਮਾਏ, ਘਾਟ ਘਾਟ ਰਮਈਆ ਜਾਤੇ। ਸੇਈ ਸੱਜਣ ਸੰਤ ਸੇ ਸੁਖੀਏ, ਠਾਕੁਰ ਆਪਣੇ ਭਾਣੇ। ਕਹੋ ਨਾਨਕ ਜਿਨ ਹਰ ਪ੍ਰਭ ਡਿਠਾ, ਤਿਨ ਕੈ ਸਦ ਕੁਰਬਾਣੇ। ਸ਼ਲੋਕ। ਦੇਹ ਅੰਧਾਰੀ ਅੰਧ, ਸੁਈੀ ਨਾਮ ਵਿਹੂਣੀਆ। ਨਾਨਕ ਸਫਲ ਜਨਾਮਾ, ਜੈ ਘਾਟ ਵੁਠਾ ਸਚ ਧਣੀ। ਸ਼ੰਤ। ਤਿਨ ਖੰਨੀਐ ਵਈਆਂ, ਜਿਨ ਮੇਰਾ ਹਰ ਪ੍ਰਭ ਡੀਠਾ RAM। ਜਨ ਚਾਖ ਚਾਖ ਅਘਾਣੇ, ਹਰ ਹਰ ਅੰਮ੍ਰਿਤ ਮੀਠਾ RAM। ਜਨ ਚਾਖ ਅਘਾਣੇ, ਹਰ ਹਰ ਅੰਮ੍ਰਿਤ ਮੀਠਾ RAM। ਹਰ ਮਨਹਿ ਮੀਠਾ ਪ੍ਰਭੂ ਤੂਠਾ, ਅਮਿਓ ਬੂਠਾ ਸੁਖ ਭਏ। ਦੁਖ ਨਾਸ ਭਰਮ ਬਿਨਾਸ ਤਨ ਤੇ, ਜਪ ਜਗਦੀਸ਼ ਈਸਾ ਹੈ ਜੈ ਜੈ। ਮੋਹ ਰਹਿਤ ਵਿਕਾਰ ਥਾਕੇ, ਮੋਹ ਰਹਿਤ ਵਿਕਾਰ ਥਾਕੇ, ਪੰਚ ਤੇ ਸੰਗ ਤੂਟਾ। ਕਹੋ ਨਾਨਕ ਤਿਨ ਖੰਨੀਐ ਵਈਆਂ, ਜਿਨ ਘਾਟ ਮੇਰਾ ਹਰ ਪ੍ਰਭ ਬੂਠਾ। ਸ਼ਲੋਕ। ਜੋ ਲੋੜੀਦੇ RAM, ਸੇਵਕ ਸੇਈ ਕਾਂਢਿਆ। ਨਾਨਕ ਜਾਣੇ ਸਤ, ਸਾਈ ਸੰਤ ਨਾ ਬਾਹਰਾ। ਸ਼ੰਤ।
ਮਿਲ ਜਲ ਜਲਹਿ ਖਟਾਨਾ RAM।
Nanak ਜਾਣੇ ਸਤ ਸਾਈ ਸੰਤ ਨਾ ਬਾਹਰਾ। ਪਾਠ ਸਪਸ਼ਟ ਆਪ ਜੀ ਕੋਲ ਭਾਗਾਂ ਵਿੱਚ ਛਪਿਆ ਹੋਇਆ ਹੈ। ਬੇਨਤੀ ਤਾਂ ਕਰ ਰਿਹਾ ਕਿ ਜੇ ਕਿਤੇ ਆਪ ਜੀ ਲੜੀਵਾਰ ਭਾਗਾਂ ਤੋਂ ਜਾਂ ਸਤਿਗੁਰੂ ਜੀ ਕੇ ਲੜੀਵਾਰ ਸਰੂਪ ਤੋਂ ਪਾਠ ਕਰਦੇ ਹੋਵੋ ਤਾਂ ਖਿਆਲ ਰੱਖਣਾ, ਚੇਤੇ ਰੱਖਣਾ, ਸੰਤਨ ਬਾਹਰਾ ਪਾਠ ਇਕੱਠਾ ਨਹੀਂ ਕਰ ਦੇਣਾ, ਕਿਉਂਕਿ ਇੱਥੇ ਤੱਤਾ ਵੀ ਮੁਕਤਾ, ਨੰਨਾ ਵੀ ਮੁਕਤਾ ਹੈ, ਭੁਲੇਖਾ ਪੈ ਜਾਣਾ ਸੁਭਾਵਿਕ ਹੈ, ਪਰ ਅਰਥ ਨੂੰ ਪ੍ਰਮੁੱਖ ਰੱਖਦਿਆਂ ਹੋਇਆਂ ਯਾਦ ਰਹੇਗਾ। ਸਾਈਂ ਸੰਤ ਨਾ ਬਾਹਰਾ, ਉਹ ਸਾਈਂ ਉਹ ਮਾਲਕ ਸੰਤਾਂ ਤੋਂ ਬਾਹਰਾ ਨਹੀਂ ਹੈ। ਸੋ ਇਸ ਪ੍ਰਕਾਰ ਇਹ ਸਦਾ ਚੇਤੇ ਰੱਖਣਾ ਇਸ ਪਾਠ ਦੇ ਉਚਾਰਨ ਨੂੰ। ਹਾਂਜੀ।
ਨਾਨਕ ਜਾਣੇ ਸਤ ਸਾਈ ਸੰਤ ਨਾ ਬਾਹਰਾ ਸ਼ੰਤ। ਮਿਲ ਜਲ ਜਲਹਿ ਖਟਾਨਾ RAM। ਸੰਗ ਜੋਤੀ ਜੋਤ ਮਿਲਾਨਾ RAM। ਸੰਗ ਜੋਤੀ ਜੋਤ ਮਿਲਾਨਾ RAM। ਸਮਾਏ ਪੂਰਨ ਪੁਰਖ ਕਰਤੇ ਆਪ ਆਪਹਿ ਜਾਣੀਐ। ਤਹ ਸੁਨ ਸਹਿਜ ਸਮਾਧ ਲਾਗੀ ਏਕ ਏਕ ਵਖਾਣੀਐ। ਆਪ ਗੁਪਤਾ ਆਪ ਮੁਕਤਾ ਆਪ ਆਪ ਵਖਾਨਾ। ਨਾਨਕ ਭ੍ਰਮ ਭੈ ਗੁਣ ਬਿਨਾਸੀ ਮਿਲ ਜਲ ਜਲਹਿ ਖਟਾਨਾ। ਬੜਹੰਸ ਮਹੱਲਾ ਪੰਜਵਾ। ਪ੍ਰਭ ਕਰਨ ਕਾਰਨ ਸਮਰੱਥਾ RAM। ਰਖ ਜਗਤ ਸਗਲ ਦੇ ਹੱਥਾ RAM। ਸਮਰੱਥ ਸਰਣਾ ਜੋਗ ਸੁਆਮੀ ਕਿਰਪਾ ਨਿਧ ਸੁਖ ਦਾਤਾ। ਹਉ ਕੁਰਬਾਣੀ ਦਾਸ ਤੇਰੇ ਜਿਨੀ ਏਕ ਪਛਾਤਾ। ਵਰਨ ਚਿਹਨ ਨਾ ਜਾਏ ਲਖਿਆ ਕਥਨ ਤੇ ਅਕਥਾ। ਬਿਨਵੰਤ ਨਾਨਕ ਸੁਨੋ ਬਿਨਤੀ ਪ੍ਰਭ ਕਰਨ ਕਾਰਨ ਸਮਰੱਥਾ। ਇਹ ਜੀ ਤੇਰੇ ਤੂੰ ਕਰਤਾ RAM। ਪ੍ਰਭ ਦੂਖ ਦਰਦ ਭ੍ਰਮ ਹਰਤਾ RAM।
ਸਾਧ ਸੰਗਤ ਜੀ, ਇਹ ਜੋ ਪੰਕਤੀ ਹੈ ਪ੍ਰਭ ਦੂਖ ਦਰਦ ਭਰਮ ਰਹਤਾ RAM, ਹਰਤਾ ਪਾਠ ਵੀ ਆਉਂਦਾ ਹੈ, ਸਰੂਪਾਂ ਵਿੱਚ ਵੀ ਹਰਤਾ ਛਪਦਾ ਹੈ, ਪਰ ਪੁਰਾਤਨ ਜਿਹੜਾ ਪਾਠ ਹੈ ਉਹ ਰਹਿਤਾ ਹੈ। ਕਈ ਵਾਰ ਇਸ ਪਾਠ ਤੇ ਵਿਚਾਰ ਗੁਰਮੁਖਾਂ ਦੀ ਹੋਈ ਹੈ ਔਰ ਇਉਂ ਹਰਤਾ ਪਾਠ ਸਰੂਪਾਂ ਵਿੱਚ ਛਾਪਿਆ ਗਿਆ, ਪਰ ਪੁਰਾਤਨ ਪਾਠ ਜਿਹੜਾ ਸੰਪਰਦਾਈ ਹੈ, ਪੁਰਾਤਨ ਸਰੂਪਾਂ ਵਿੱਚ ਹੈ, ਉਹ ਰਹਿਤਾ ਹੀ ਆਉਂਦਾ ਹੈ। ਸੋ ਸ਼ੁੱਧ ਪਾਠ ਇਉਂ ਜਾਣਨਾ, ਇਹ ਜੀ ਤੇਰੇ ਤੂੰ ਕਰਤਾ RAM, ਪ੍ਰਭ ਦੂਖ ਦਰਦ ਭਰਮ ਰਹਿਤਾ ਰਾਮ। ਸੋ ਇਉਂ ਪਾਠ ਇਹ ਜਿਹੜਾ ਮੁੱਖ ਤੌਰ ਤੇ ਜਾਣਨਾ। ਦੂਸਰਾ ਪਾਠ ਵੀ ਹਰਤਾ ਵੀ ਆਉਂਦਾ ਹੈ, ਸੋ ਉਸ ਦੇ ਵੀ ਅਰਥ ਬਣਦੇ ਨੇ ਕਿ ਦੁੱਖਾਂ ਦਰਦਾਂ ਨੂੰ ਨਾਸ ਕਰਨ ਵਾਲਾ ਹੈ। ਮੁੱਖ ਤੌਰ ਤੇ ਰਹਿਤਾ ਕਿ ਦੁੱਖਾਂ ਦਰਦਾਂ ਭਰਮ ਤੋਂ ਰਹਿਤ ਹੈ ਉਹ ਪ੍ਰਮਾਤਮਾ ਵਾਹਿਗੁਰੂ, ਤੇ ਆਪਣੇ ਪਿਆਰਿਆਂ ਨੂੰ ਵੀ ਇਹਨਾਂ ਤੋਂ ਰਹਿਤ ਕਰ ਦਿੰਦਾ ਹੈ। ਇਉਂ ਰਹਿਤਾ ਪਾਠ ਪ੍ਰਮੁੱਖ ਜਾਣਨਾ ਜੀ। ਸਰੂਪਾਂ ਵਿੱਚ ਹੁਣ ਵੀ ਹਰਤਾ ਹੀ ਛਪਦਾ ਹੈ, ਪਰ ਜਿਹੜਾ ਪੁਰਾਤਨ ਪਾਠ ਹੈ ਉਹ ਰਹਿਤਾ ਹੈ। ਹਾਂਜੀ।
ਪ੍ਰਭ ਦੂਖ ਦਰਦ ਭਰਮ ਰਹਿਤਾ ਰਾਮ। ਭਰਮ ਦੂਖ ਦਰਦ ਨਿਵਾਰ ਖਿਨ ਮਹਿ, ਰਖ ਲੇਹੁ ਦੀਨ ਦਇਆਲਾ। ਮਾਤ ਪਿਤਾ ਸੁਆਮ ਸੱਜਣ, ਸਭ ਜਗਤ ਬਾਲ ਗੋਪਾਲਾ। ਜੋ ਸਰਣ ਆਵੈ ਗੁਣ ਨਿਧਾਨ ਪਾਵੈ, ਸੋ ਬਹੁੜ ਜਨਮ ਨਾ ਮਰਤਾ। ਬਿਨਵੰਤ ਨਾਨਕ ਦਾਸ ਤੇਰਾ, ਸਭ ਜੀ ਤੇਰੇ ਤੂੰ ਕਰਤਾ। ਆਠ ਪਹਿਰ ਹਰ ਧਿਆਈਐ RAM, ਮਨ ਇੱਛਿਅੜਾ ਫਲ ਪਾਈਐ RAM। ਮਨ ਇੱਛ ਪਾਈਐ ਪ੍ਰਭ ਧਿਆਈਐ, ਮਿਟਹਿ ਜਮ ਕੇ ਤਰਾਸਾ। ਗੋਬਿੰਦ ਗਾਇਆ ਸਾਧ ਸੰਗਾਇਆ, ਭਈ ਪੂਰਨ ਆਸਾ। ਤਜ ਮਾਨ ਮੋਹ ਵਿਕਾਰ ਸਗਲੇ, ਪ੍ਰਭੂ ਕੈ ਮਨ ਭਾਈਐ। ਬਿਨਵੰਤ ਨਾਨਕ ਦਿਨ ਸਰੈਣੀ, ਸਦਾ ਹਰ ਹਰ ਧਿਆਈਐ। ਦਰ ਵਾਜਹਿ ਅਨਹਤ ਵਾਜੇ RAM, ਘਟ ਘਟ ਹਰ ਗੋਬਿੰਦ ਗਾਜੇ RAM। ਗੋਬਿੰਦ ਗੋਬਿੰਦ ਗਾਜੇ ਸਦਾ ਬਿਰਾਜੇ, ਅਗਮ ਅਗੋਚਰ ਊਚਾ। ਗੁਣ ਬੇਅੰਤ ਕਿਛ ਕਹਿਣ ਨਾ ਜਾਈ, ਕੋਇ ਨਾ ਸਕੈ ਪਹੂਚਾ। ਆਪ ਉਪਾਏ ਆਪ ਪ੍ਰਤਪਾਲੇ, ਜੀਅ ਜੰਤ ਸਭ ਸਾਜੇ। ਬਿਨਵੰਤ ਨਾਨਕ ਸੁਖ ਨਾਮ ਭਗਤੀ, ਦਰ ਵਜਹਿ ਅਨਹਦ ਵਾਜੇ।